ਅਮਰੀਕਸਰ ਪੁਲਿਸ ਨੇ 2 ਕਿਲੋ ਅਫੀਮ ਅਤੇ 4,70,000 ਰੁਪਏ ਦੀ ਡਰਗ ਮਨੀ ਦੇ ਨਾਲ ਦੋ ਨਸ਼ਾ ਤਸਕਰ ਕਾਬੂ ਕੀਤੇ ਨੇ। ਜਾਣਕਾਰ ਦਿੰਦਾਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਜਿਹੜੀ ਕਿ ਨਸ਼ਾ ਵਿਰੁੱਧ ਤਹਿਤ ਪੁਲਿਸ ਲਗਾਤਾਰ ਕਾਰਵਾਈ ਕਰ ਰਹੀ ਹੈ। ਜਿਸ ਦੇ ਚੱਲਦਿਆਂ ਅਮਰੀਕਸਰ ਸੀਆਈ 2 ਦੀ ਪੁਲਿਸ ਤੋਂ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਦੋ ਨਸ਼ਾ ਤਸਕਰਾਂ ਨੂੰ ਝਾਰਖੰਡ ਤੋਂ ਨਸ਼ਾ ਲਿਆ ਕੇ ਅਮਰੀਕਸਰ ਦੇ ਵਿੱਚ ਚੁਸਦੀ ਤਸਕਰੀ ਕਰ ਰਹੇ ਦੋਨਾਂ ਨੂੰ ਕਾਬੂ ਕੀਤਾ ਗਿਆ। ਜਿਵੇਂ ਕਿ ਆਪ ਜੀ ਨੂੰ ਪਤਾ ਕਿ ਪੰਜਾਬ ਸਰਕਾਰ ਦਾ ਪੰਜਾਬ ਪੁਲਿਸ ਦਾ ਸੰਕਲਪ ਪਿਆ ਜੁਧ ਨਸ਼ਿਆਂ ਵਿਰੁੱਧ ਉਸ ਦੀ ਪੂਰਤੀ ਵਾਸਤੇ ਸਾਡੇ ਜਿਹੜੇ ਮਾਨਜੋਗ ਕਮਿਸ਼ਨਰ ਨੇ ਸਰਦਾਰ ਗੁਰਪ੍ਰੀਤ ਸਿੰਘ ਜੀ ਪੁੰਧਰ ਉਹਨਾਂ ਵੱਲੋਂ ਸਾਨੂੰ ਹਦਾਇਤਾਂ ਨੇ ਕਿ ਜਿਹੜੀ ਨਸ਼ਿਆਂ ਵਿਰੋਧ ਜੰਗ ਜਿਹੜੀ ਆ ਉਹ ਹੋਰ ਤੇਜ਼ ਕੀਤੀ ਜਾਵੇ ਉਸ ਦੇ ਵਾਸਤੇ ਸਾਡੇ CIA 2 SI ਰਵੀ ਕੁਮਾਰ ਤੇ ਉਹਨਾਂ ਦੀ ਜੀਵਨੋਂ ਬਹੁਤ ਅੱਛਾ ਕੰਮ ਕੀਤਾ ਵਾ ਜੋ ਉਹਨਾਂ ਨੇ ਦੋ ਦੋਸ਼ੀ ਤਨਮ ਸਿੰਘ ਸੱਤਾ ਤੇ ਅਮਨਦੀਪ ਸਿੰਘ ਇਹ ਗ੍ਰਫਤਾਰ ਕੀਤੇ ਆ ਇਹਨਾਂ ਪਾਸੋਂ 2 ਕਿਲੋ ਫੀਮ ਬਰਾਮਦ ਹੋਈ ਆ ਤੇ 4,70,000 ਡਰੱਗ ਮਨੀ ਜੋ ਇਹਨਾਂ ਨੇ ਨਸ਼ਾ ਵੇਚ ਕੇ ਇਕੱਠੀ ਕੀਤੀ ਸੀ ਉਹ ਵੀ ਬਰਾਮਦ ਹੋਈ ਆ ਇਸ ਸੰਬੰਧੀ ਮੁਕੱਦਮਾ ਨੰਬਰ 37 ਥਾਣੇ ਸੀ ਡਿਵੀਜ਼ਨ ਦਰਬੀ ਕੀਤਾ ਵਾ ਇਹਨਾਂ ਦੋਸ਼ੀਆਂ ਨੂੰ ਗ੍ਰਫਤਾਰ ਕੀਤਾ ਗਿਆ ਵਾ ਤੇ ਪੇਸ਼ ਅਦਾਲਤ ਕੀਤਾ ਗਿਆ ਇਹਨਾਂ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕ ਨੇ ਉਹਨਾਂ ਦੀ ਅਸੀਂ ਤਸਦੀਕ ਕਰ ਰਹੇ ਆ ਕਿੰਨ ਕਿੱਥੋਂ ਇਹ ਲੈ ਕੇ ਆਉਂਦੇ ਸੀ ਤੇ ਗਾੜੀ ਇਹਨਾਂ ਨੇ ਕਿੰਨਾ ਨੂੰ ਇਹ ਫੀਸ ਵੇਚੀ ਸੀ ਸਰ ਬੈਕਗ੍ਰਾਉਂਡ ਕੀ ਹੈ ਬੈਕਗ੍ਰਾਉਂਡ ਜਿਹੜਾ ਸਤਨਾਮ ਸਿੰਘ ਆ ਜੀ ਇੱਥੇ ਪਹਿਲਾਂ ਵੀ ਅਕੀਮ ਦਾ ਪਰਚਾ ਦਰਜ ਆ ਜੋ ਇਹ ਰਸਮ ਹੈ ਤੇ ਜਿਹੜਾ ਅਮਨਦੀਪ ਸਿੰਘ ਆ ਇਹ ਆਪਣਾ ਕਾਰੋਬਾਰ ਕਰਦਾ ਕਿੰਨੀ ਹੈ ਸਰ ਇਹ ਸਤਨਾਮ ਸਿੰਘ ਦੀ ਉਮਰ ਕਰੀਬ 50 ਸਾਲ ਆ ਤੇ ਜਿਹੜਾ ਅਮਨਦੀਪ ਆ ਇਹ ਘੱਟ ਉਮਰ ਦਾ ਆ ਜੀ ਜਿਤਨਾ ਸਰਕਾਰ ਦੇ ਹੈਗਾ ਕਿ ਨਸ਼ੇ ਨੂੰ ਖਤਮ ਕਰਨਾ ਹੈ ਜਿਹੜੇ ਬਾਜ਼ ਨਹੀਂ ਆ ਰਹੇ ਉਹਨਾਂ ਨੂੰ ਕੀ ਨਸ਼ਾ ਦੇਣਾ ਬਾਜ਼ ਨਹੀਂ ਉਹ ਜਾਣ ਤੇ ਜੀ ਕਾਨੂੰਨ ਦਾ ਸਾਹਮਣਾ ਕਰਨ ਲਈ ਤਿਆਰ ਹੋਣ ਜਾਂ ਉਹ ਸੁਧਰ ਜਾਣ ਤੇ ਲੋਕਾਂ ਦੇ ਜਿਹੜੇ ਨੌਜਵਾਨ ਬੱਚੇ ਉਹਨਾਂ ਦੀ ਜ਼ਿੰਦਗੀ ਬਰਬਾਦ ਨਾ ਕਰੋ ਸਰ ਹੁਣ ਕੀ ਕਾਰਵਾਈ ਕੀਤੀ ਜਮਾ ਇਹਨਾਂ ਦੋਵਾਂ ਤੇ ਜੀ ਕੇਸ ਦਰਜ ਕੀਤਾ ਵਾ ਔਰ ਇਹਨਾਂ ਨੂੰ ਅਸ਼ ਅਦਾਲਤ ਕੀਤਾ ਵਾ ਇਹਨਾਂ ਤੇ ਮਗਦਮਾ ਚਲੇਗਾ ਜਿਸ ਦੇ ਵਿੱਚ ਸਾਡੀ ਕੋਸ਼ਿਸ਼ ਆ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਵਾਈ ਜਾ ਸਿਰ ਪਤਾ ਲੱਗ ਸਕਿਆ ਜੀ ਇਹ ਤਿੰਨ ਕਿੱਥੋਂ ਲਿਆਦੇ ਸੀ ਇਹ ਇਹ ਜੋ ਪਤਾ ਲੱਗਾ ਕਿ ਇਹ ਝਾਰਖੰਡ ਤੋਂ ਲੈ ਕੇ ਆਉਂਦੇ ਸੀ ਫਿਰ ਵੀ ਅਸੀਂ ਇਹਦੀ ਥੋਰੋਲੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਰ ਇਹਨਾਂ ਦੱਸਿਆ ਕਿ ਇਹਨਾਂ ਨੂੰ ਅੱਗੇ ਫੋਲੋਅ ਅਪ ਕਰਦੇ ਹੋ। ਉਹ ਅਸੀਂ ਕਰ ਰਹੇ ਜੀ ਉਹ పార్ਟ ਆਫ ਇਨਵੈਸਟੀਗੇਸ਼ਨ ਹੈ। ਸਰ ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ? ਇਹ ਹੁਣ ਜਿਹੜਾ ਜੀ ਸੁਨਮ ਸਿੰਘ ਹੈ ਤੇ ਪਹਿਲਾਂ ਵੀ 2 ਸਾਲ ਪਿੱਲੋ 2.5 ਕਿਲੋ ਟੀਮ ਦਾ